ਪਿੰਡ ਦੇ ਪਰਲੇ ਪਾਸੇ ਥਾਈਂ ਤਾਂ ਕੋਈ ਘਰ ਛੱਡਿਆ ਨਹੀਂ। ਜਿਹੜਾ ਇੱਕ ਵਾਰ ਲੱਸੀ ਦੇ ਦੇਵੇ, ਉਹ ਦੂਜੀ ਵਾਰ ਦਿਲ ਹੀ ਨਹੀਂ ਚੜਨ ਦਿੰਦਾ। ਸਾਲੇ ਲੱਸੀ ਲੈਣ ਤਾਂ ਐ ਤੋਰ ਦਿੰਦੇ ਜਿਵੇਂ ਮੁੱਲ ਦੀ ਲਿਆਣੀ ਹੋਵੇ। ਰਹਿੰਦੀ ਖੁੰਦੀ ਆ ਮੇਰੀ ਜਿੱਡੀ ਮੈਨੂੰ ਕੈਨੀ ਚਕਾ ਦਿੰਦੇ ਆ, ਜਿਹੜੀ ਸਲੀ ਗਿੱਟਿਆਂ 'ਚ ਵੱਜਦੀ ਜਾਂਦੀ ਆ। ਅੱਜ ਲੰਬੜਦਾਰਾਂ ਦੇ ਘਰੇ ਚੱਲਦੇ ਆ, ਲੰਬੜਦਾਰ ਵੀ ਘਰ ਨਹੀਂ ਹੋਣਾ। ਦੋ ਕੁ ਮਿੰਟ ਲੰਬੜਦਾਰਨੀ ਨਾਲੇ ਠਰਕ ਭੋਰ ਲੂੰਗਾ। ਚਲੋ ਬਈ, ਦੇਖਾਂ ਤਾਂ ਸਹੀ। ਓਏ, ਇਹ ਤਾਂ ਮੇਰਾ ਸਾਲਾ ਘਰੇ ਹੀ ਬੈਠਾ। ਓ ਜੀ, ਓ ਜੀ, ਲੱਸੀ ਚਾਹੀਦੀ ਸੀ।
ਲੱਸੀ ਤਾਂ ਐ ਮੰਗੂ ਜਿਵੇਂ ਡੰਗਰਾਂ ਨੂੰ ਪੱਠੇ ਪਾ ਕੇ ਥੱਕਿਆ ਹੋਵੇ।
ਉਹ ਛੜਿਆਂ ਨੂੰ ਬਾਹਲਾ ਮੂੰਹ ਨਹੀਂ ਲਾਈਦਾ, ਨਹੀਂ ਤਾਂ ਗੱਲਾਂ ਬਣ ਜਾਂਦੀਆਂ। ਇਹਨੂੰ ਦਰਾਂ ਤੋਂ ਹੀ ਮੋੜ ਦੇ।
ਅੱਛਾ ਜੀ।
ਆਉਂਦੀ ਤਾਂ ਹੈ, ਲੱਗਦਾ ਲੰਬੜਦਾਰ ਤੋਂ ਚੁੱਪ ਕੇ ਕੋਈ ਗੱਲਬਾਤ ਕਰਨ ਆਉਂਦੀ ਹੈ।
ਛੋਟੂ, ਲੱਸੀ ਤਾਂ ਹਲੇ ਅਸੀਂ ਰਿੜਕੀ ਨਹੀਂ।
ਲੱਗਦਾ ਕੱਲੀ ਮਿਲਣਾ ਚਾਹੁੰਦੀ ਹੈ। ਕੋਈ ਗੱਲ ਨਹੀਂ, ਜਦੋਂ ਰਿੜਕ ਲੋ ਤਾਂ ਸਾਡੇ ਘਰੇ ਫੜਾ ਜਿਓ। ਇਸੇ ਬਹਾਨੇ ਦੋ ਕੁ ਮਿੰਟ ਗੱਲਾਂ ਬਾਤਾਂ ਕਰ ਲੂੰਗੇ ਤੁਹਾਡੇ ਨਾਲ।
ਖੜ ਜਾ, ਮੈਂ ਕਰਾਉਣੀ ਆ ਤੇਰੇ ਨਾਲ ਗੱਲਾਂ, ਪਾਵਾ ਜਾਂ ਨਾ ਹੋਵੇ ਤਾਂ।
ਓਏ ਓਏ, ਰਹਿਣ ਦੋ, ਰਹਿਣ ਦੋ,
ਆਇਓ ਜੀ, ਲੱਗਦਾ ਇਹਨੂੰ ਲੱਸੀ ਦੀ ਨਹੀਂ, ਇਹਨੂੰ ਤਾਂ ਦਹੀਂ ਦੀ ਵੀ ਲੋੜ ਹੈ।
ਉਹ ਖੜ ਜਾ, ਮੇਰਾ ਸਾਲਾ ਕੱਛੂ ਜਿਹਾ ਨਾ ਹੋਵੇ ਤਾਂ।
ਰਹਿਣ ਦੋ। ਨਹੀਂ ਨਹੀਂ, ਛੱਡ ਦੋ ਜੀ, ਛੱਡ ਦੋ। ਛੜੇ ਤਾਂ ਰੱਬ ਵਰਗੇ ਹੁੰਦੇ ਆ, ਛੱਡ ਦੋ। ਭੱਜ ਲਾ ਓਏ, ਆ ਤਾਂ ਪੰਗਾ ਹੀ ਪਵਾ ਲਿਆ।
ਉਹ ਖੜ ਜਾ ਏ ਰੱਬ ਦਿਆ ਬੰਦਿਆ, ਲੱਸੀ ਦੇ ਨਾਲ ਨਾਲ ਪ੍ਰਸ਼ਾਦਾ ਵੀ ਲੈਂਦਾ ਜਾ।
ਓਏ ਤੂੰ ਆਪੇ ਰੱਖ ਲਾ।
ਉੱਠ ਓਏ ਵੱਡਿਆ ਪੜਾਕੂਆ, ਉੱਠ ਕੇ ਝਾੜੂ ਲਾ, ਅਸੀਂ ਰੋਟੀ ਟੁੱਕ ਕਰਦੇ ਆਂ।
ਨਾਲੇ ਤੈਨੂੰ ਦਿੰਦਾ ਨਹੀਂ, ਤੇਰੇ ਵੱਡੇ ਭਰਾ ਕੰਮ ਕਰੀ ਜਾਂਦੇ ਐ ਤੇ ਤੂੰ ਲੰਬੀਆਂ ਤਾਣ ਕੇ ਸੁਪਨੇ ਲਈ ਜਾਨਾ।
ਓਏ ਤੁਹਾਡੀ ਮਿਹਰਬਾਨੀ ਨਾਲ ਊਂ ਤਾਂ ਮੇਰੇ ਕੋਈ ਚੂੜੇ ਵਾਲੀ ਆਉਣੀ ਨਹੀਂ। ਜੇ ਕੋਈ ਭੁੱਲ ਭੁਲੇਖੇ ਸੁਪਨੇ ਵਿੱਚ ਆ ਵੀ ਜਾਂਦੀ ਆ ਨਾ, ਤਾਂ ਉਹਨੂੰ ਵੀ ਤੁਸੀਂ ਮਿਹਣੇ ਦੇ ਦੇ ਦਵਲ ਦਿੰਨੇ ਹੋ।
ਓਏ ਓਏ, ਅਜੇ ਤਾਂ ਮੈਂ ਹੀ ਨਹੀਂ ਵਿਆਹਿਆ, ਤੈਨੂੰ ਲਿਆਉਣ ਦੀ ਬਾਹਲੀ ਕਾਹਲੀ ਆ।
ਜਦੋਂ ਵੱਡੇ ਭਰਾ ਛੜੇ ਫਿਰਦੇ ਐ, ਛੋਟੇ ਕਿਵੇਂ ਵਿਆਹ ਕਰਾਉਣਗੇ ਬਈ?
ਆਹੋ, ਤੂੰ ਵੱਡਾ ਤਾਂਹੀਓ ਤਾਂ ਰੱਬ ਨੂੰ ਲੱਗਣ ਤਾਂ ਹੀ ਜਾਨਾ।
ਓਏ, ਜੇ ਕੱਦ ਰੱਬ ਨੂੰ ਨਹੀਂ ਲੱਗਦਾ ਤਾਂ ਉਮਰ ਤਾਂ ਰੱਬ ਨੂੰ ਲੱਗਣ ਵਾਲੀ ਹੋ ਗਈ। ਹੂੰ
ਆਹੋ, ਹੋਰ ਚਾਰ ਸਾਲਾਂ ਨੂੰ ਪਿੰਡ ਦੇ ਜਵਾਕ ਮੈਨੂੰ ਬਾਬਾ ਬਾਬਾ ਕਹਿਣ ਲੱਗ ਪੈਣਗੇ, ਮੇਰਾ ਨਾ ਕਰੀ ਕੋਈ ਹੀਲਾ।
ਓਏ ਤੁਹਾਡੇ ਛੜੇ ਹੋਣ ਕਰਕੇ ਤਾਂ ਮੈਨੂੰ ਵੀ ਕੋਈ ਕੁੜੀ ਦੇ ਕੇ ਰਾਜੀ ਨਹੀਂ। ਅਗਲੇ ਕਹਿੰਦੇ ਅਸੀਂ ਨਹੀਂ ਇੱਥੇ ਕੁੜੀ ਵਿਆਹਣੀ, ਛੜਾ ਤਾਂ ਇੱਕ ਨਹੀਂ ਮਾਣ ਹੁੰਦਾ, ਇੱਥੇ ਤਾਂ ਦੋ ਦੋ ਛੜੇ ਆ।
ਦੋ ਕਿਹੜੇ, ਇੱਕ ਹੈ ਆ ਤਾਂ ਅੱਧਾ।
ਹਾਂ ਓਏ, ਅੱਧਾ ਮੈਂ ਤੇ ਇੱਕ ਤੂੰ, ਹੋ ਗਿਆ ਨਾ ਡੇਢ ਡੇਢ ਛੜਾ।
ਡੇਢ ਹੋਵੋ ਚਾਹੇ ਦੋ, ਖਤਰਾ ਤਾਂ ਓਨਾ ਹੀ ਆ ਨਾ। ਤੁਸੀਂ ਤਾਂ ਮੇਰੇ ਰਾਹ 'ਚ ਰੋੜਾ ਬਣ ਗਏ।
ਚੱਲ ਰੋੜੇ ਹਟਣ ਨੂੰ ਤਿਆਰ ਆ।
ਓਏ ਬੱਲੇ, ਓ ਤੁਸੀਂ ਮੇਰੀ ਖਾਤਰ ਘਰ ਛੱਡੋਗੇ? ਓਏ ਵੀਰ ਹੋਣ ਤਾਂ ਤੁਹਾਡੇ ਵਰਗੇ। ਓਏ ਓ ਮੇਰੀ ਖਾਤਰ ਐਡੀ ਵੱਡੀ ਕੁਰਬਾਨੀ।
ਓਏ ਓਏ, ਜੇ ਕੁਰਬਾਨੀ ਦਵਾਨੀ ਹੈ ਤਾਂ ਕਰਤਾਰੇ ਦੀ ਦੁਆ।
ਹੂੰ,
ਮੈਂ ਤਾਂ ਮੇਮਣੇ ਜਿੱਡਾ ਹੈ, ਨਾਲੇ ਮੇਰੀ ਕੁਰਬਾਨੀ ਨਾਲ ਤੈਨੂੰ ਕੁਝ ਨਹੀਂ ਮਿਲਣਾ। ਇਹਦੇ ਨਾਲ ਤਾਂ ਚਾਰ ਛਿੱਲੜ ਵੱਟ ਵੀ ਲੈਣਗਾ।
ਮੈਂ ਸਿਰ ਚ ਮਾਰੂ ਸਾਲੇ ਦੇ ਵੇਲਣਾ। ਅਖੇ ਕੁਰਬਾਨੀ ਦਵਾਉਣੀ ਕਰਤਾਰੇ ਦੀ ਦਵਾ। ਮੇਰਾ ਕਹਿਣ ਦਾ ਮਤਲਬ ਮੇਰਾ ਤਪਦਾ ਚੁੱਲ੍ਹਾ ਹੋ ਜੇ, ਮੈਂ ਆਪੇ ਪਾਸੇ ਹਟ ਜੂ।
ਓਏ ਕਿਉਂ ਮੇਰੀਆਂ ਬੇੜੀਆਂ 'ਚ ਵੱਟੇ ਪਾਉਣ ਲੱਗੇ ਹੋ? ਮੇਰਾ ਖਹਿੜਾ ਛੱਡੋ।
ਉਹ ਖਹਿੜਾ ਨਹੀਂ ਛੱਡੋ, ਘਰ ਦਾ ਕੂੜਾ ਕੱਢੋ।
ਆ ਲੈ ਛੋਟੂ, ਜਾ ਲੱਸੀ ਲੈ ਕੇ ਆ, ਮੈਂ ਲਾਉਣਾ ਤਿੰਨ ਚੁੰਡੇ ਪਰੌਠੇ।
ਲੱਸੀ ਲੈਣ ਮੈਂ ਜਾਵਾਂ?
ਆਹੋ, ਇਹੋ ਜਿਹੇ ਕੰਮ ਘਰ ਦੇ ਜਵਾਕ ਹੀ ਕਰਦੇ ਹੁੰਦੇ ਆ।
ਆਹੋ, ਜਦ ਤਾਈਂ ਇਸ ਘਰ 'ਚ ਕੋਈ ਜਵਾਕ ਨਹੀਂ ਆਉਂਦਾ, ਮੈਂ ਹੀ ਜਵਾਕ ਵੱਜੂ। ਚੱਲ ਬਈ ਛੋਟਿਆ, ਅੱਜ ਕਿਹਦੇ ਘਰੇ ਜਾਵਾਂ?
ਓਏ ਆ ਤਿੱਕੜੀ ਕਿਵੇਂ ਇਕੱਠੀ ਤੁਰੀ ਫਿਰਦੀ ਆ, ਕੋਈ ਇੱਕ ਅੱਧਾ ਘਰੇ ਵੀ ਰਹਿ ਪਿਆ ਕਰੋ।
ਉਹ ਬਈ ਇਹਨਾਂ ਕਿਹੜਾ ਘਰ ਰਹਿ ਕੇ ਝਾਂਜਰਾਂ ਆਲੀਆਂ ਦੀ ਰਾਖੀ ਕਰਨੀ ਆ।
ਛੜੇ ਹੈਗੇ ਆ, ਗਲੀਆਂ ਕੱਛ ਦੇ ਤੁਰੇ ਫਿਰਦੇ ਆ।
ਉਹ ਜੇ ਛੜੇ ਇੰਨੇ ਹੀ ਅੱਖ 'ਚ ਰੜਕਦੇ ਆ ਤਾਂ ਕਰਾ ਦਿਓ ਕੋਈ ਮਾਮੇ ਭੂਆ ਦੀ ਕੁੜੀ ਦਾ ਸਾਕ।
ਨਾਲੇ ਸਾਡੇ ਕੋਲ ਤਾਂ ਸਾਰੇ ਮੇਚ ਐ, ਲੰਬਾ ਵੀ, ਦਰਮਿਆਨਾ ਵੀ ਤੇ ਛੋਟਾ ਵੀ, ਕੋਈ ਨਾ ਕੋਈ ਤਾਂ ਮੇਚ ਦੀ ਆਊਗੀ।
ਓਏ ਹੁਣ ਨੀ ਤੁਹਾਡੇ ਮੇਚ ਆਉਣੀ ਕੋਈ, ਜੇ ਬਾਹਲੇ ਔਖਿਓ ਤਾਂ ਕੋਈ ਭਈਆ ਰਾਣੀ ਖਰੀਦ ਲਿਆਓ।
ਨਾਲੇ ਉਹ ਤਾਂ ਬਈ ਤਿੰਨਾਂ ਭਰਾਵਾਂ ਦੇ ਇੱਕ ਹੀ ਰਹਿ ਜੂ। ਉਹ ਨਾਲੇ ਆ ਜਿਹੜੇ ਗੇੜੇ ਜੇ ਦਿੰਦੇ ਫਿਰਦੇ ਆ ਉਹ ਘਟ ਜਾਣਗੇ। ਓਏ ਗੇੜੇ ਤਾਂ ਅਸੀਂ ਲੈਣ ਨੂੰ ਫਿਰਦੇ ਆ, ਉਹ ਵੀ ਨੰਦਾਂ ਵਾਲੇ।
ਉਹ ਭੁੱਲ ਜਾ ਪੁੱਤਰਾ ਹੁਣ ਨੰਦਾਂ ਦੇ ਸੁਪਨੇ ਲੈਣੇ, ਜਿੰਨਾ ਚਿਰ ਤੇਰੇ ਆ ਦੋਵੇਂ ਭਰਾ ਛੜੇ ਆ ਨਾ, ਓਨਾ ਚਿਰ ਤੈਨੂੰ ਕਿਸੇ ਨੀ ਸਗੀ ਧੀ ਦੇਣੀ।
ਨਾ ਸਕੀ ਨਹੀਂ ਤਾਂ ਕੋਈ ਮਤਰੇਈ ਸਮਝ ਕੇ ਪੁੰਨ ਖੱਟ ਲੋ।
ਜਿਵੇਂ ਉਹ ਕਹਿੰਦੇ ਨੀ, ਨਾਲੇ ਪੁੰਨ ਤੇ ਨਾਲੇ ਫਲੀਆਂ।
ਨਾ ਹੁਣ ਫਲੀਆਂ ਦੀ ਆਸ ਨਾ ਰੱਖ, ਓਏ ਤੁਹਾਡੇ ਤਾਂ ਪਹਿਲਾਂ ਵਾਲੇ ਵੀ ਤੁੱਕੇ ਝੜੇ ਪਏ ਆ। ਉਹ ਨਾਲੇ ਕਹਿੰਦੇ ਛੜਿਆਂ ਦਾ ਤਾਂ ਰੱਬ ਹੀ ਰਾਖਾ ਹੁੰਦਾ। ਆਜੋ ਬਹਿ ਜਾਓ ਇੱਥੇ, ਪੀਨੇ ਭੁੱਕੀ ਦਾ ਲੀਟਰ ਘੋਲ ਕੇ, ਬਹਿ ਕੇ ਕੁੱਟਾਂਗੇ ਤਾਸ਼, ਫਿਰ ਵੇਖਿਓ ਦਸਦੀ ਪਾਂ ਦੀ ਬੇਗੀ ਚੋਂ ਘਰ ਵਾਲੀ।
ਆ ਵਿਹਲੜ ਪੁਣਾ ਤੁਹਾਨੂੰ ਮੁਬਾਰਕ, ਅਸੀਂ ਤੀਵੀਆਂ ਲਿਆ ਕੇ ਛੱਡਾਂਗੇ।
ਉਹ ਤੀਵੀਂ ਲਿਆਉਂਦੇ ਲਿਆਉਂਦੇ ਤਾਂ ਮੇਰੀਆਂ ਲੱਤਾਂ ਅੰਗਰੇਜ਼ੀ ਦੀ ਐਮ ਵਰਗੀਆਂ ਹੋਈਆਂ ਪਈਆਂ, ਭਾਲਦੇ ਆ ਸਾਲੇ ਡੋਲੇ।
ਉਹ ਦੋ ਕਦਮ ਲੰਮੇ ਪੱਟ ਲਾ, ਕਿਤੇ ਸਾਲੀ ਹੱਥੋਂ ਨਾ ਨਿਕਲ ਜੇ।
ਲੈ ਆ ਆ ਗਿਆ ਨਸੀਬੋ ਦਾ ਘਰ, ਪਹਿਲਾਂ ਮੈਨੂੰ ਦਰਸ਼ਨ ਕਰਨ ਦੇ, ਮੈਨੂੰ ਆਪਣਾ ਢਿੱਡ ਭਰਨ ਦੇ।
ਲੈ ਛੋਟੂ।
ਹਾਂ।
ਇਹਦੇ ਉੱਤੋਂ ਦੀ ਚੜਾਂਗੇ, ਪਹਿਲਾਂ ਮੈਂ ਵੱਡਾ, ਮੈਂ ਦਰਸ਼ਨ ਕਰੂੰ, ਮੈਨੂੰ ਮੋਢਿਆਂ ਤੇ ਚੜਾ।
ਓਏ ਮੈਂ ਖਾਲੀ ਢਿੱਡ ਤੈਨੂੰ ਕਿਵੇਂ ਚੜਾ ਲੂੰਗਾ ਐਡੇ ਵੱਡੇ ਬੋਕ ਨੂੰ, ਮੈਨੂੰ ਆਪਣਾ ਢਿੱਡ ਭਰਨ ਦੇ।
ਲੈ ਆ ਜਾ, ਤੂੰ ਢਿੱਡ ਭਰ ਲਾ।
ਹਾਂ ਲੈ।
ਇਹ ਲੈ ਚੱਲ ਚੱਲ ਚੱਲ।
ਕੋਡਾ ਹੋ ਜਾ ਛੇਤੀ।
ਲੈ ਮੈਂ ਕੋਡਾ ਹੋ ਗਿਆ। ਇਹ ਧਰ ਲਾ, ਧਰ ਲਾ ਪੈਰ ਉੱਤੇ। ਇਹ ਗਾਂਹ ਨੂੰ, ਗਾਂਹ ਨੂੰ, ਧੌਣ ਤੇ।
ਚੱਲ ਚੱਕ ਉੱਪਰ ਨੂੰ।
ਉਠਾਂ। ਇਹ ਚੱਲ। ਸਾਲਾ ਭਾਰਾ ਬੜਾ ਕੱਟੂ ਜਾ।
ਹਾਏ ਓ ਨਸੀਬੋ, ਉਹ ਚੱਕ ਦੇ ਚੌਰਿਆ, ਨਜ਼ਾਰਾ ਆ ਗਿਆ। ਅੱਜ ਤਾਂ ਸੂਟ ਵੀ ਮੇਰੇ ਪਜਾਮੇ ਨਾਲ ਦਾ ਪਾਇਆ ਹੋਇਆ।
ਓਏ ਆ ਜਾ ਹੁਣ, ਮੈਨੂੰ ਵੀ ਦਰਸ਼ਨ ਕਰ ਲੈਣ ਦੇ, ਮੈਨੂੰ ਵੀ ਸੇਕ ਲੈਣ ਦੇ ਅੱਖਾਂ, ਸ਼ਾਇਦ ਚੁੰਨੀ ਮੇਰੇ ਪਰਨੇ ਨਾਲ ਦੀ ਲੰਗਾਈ ਫਿਰਦੀ ਹੋਵੇ।
ਦੋ ਮਿੰਟ ਠਹਿਰ ਜਾ, ਢਿੱਡ ਤਾਂ ਭਰ ਲੈਣ ਦੇ, ਦਰਸ਼ਨ ਕਰਕੇ ਹਾਏ ਉਹ ਕਿੰਨੀ ਸੋਹਣੀ ਲੱਗਦੀ ਏ।
ਉਹ ਦੇਖ ਓਏ ਕਿਵੇਂ ਸਾਲਿਆਂ ਨੇ ਫੌਜੀਆਂ ਵਾਂਗੂ ਮੋਰਚਾ ਲਾਇਆ ਹੋਇਆ।
ਓਏ ਇਹ ਤਾਂ ਮੇਰੇ ਸਾਲੇ ਨੇਤੀ ਲੋਕਾਂ ਦੀਆਂ ਕੰਧਾਂ ਤੋਂ ਦੀ ਦੇਖਦੇ ਰਹਿੰਦੇ ਆ।
ਆ ਜਾ ਫਿਰ, ਇਹਨਾਂ ਦਾ ਪਵਾਈਏ ਦੁਪਹਿਰੇ ਗਿੱਧਾ।
ਚੱਲ ਫੇਰ ਕਰ ਜੋ, ਮੇਰੇ ਸਾਲੇ ਕਿਵੇਂ ਚੋਰਾਂ ਨੂੰ ਸੰਨ ਲਾਈ ਬੈਠੇ ਆ।
ਉਹ ਮੇਰੇ ਥੱਲੇ ਪੌੜੀ ਕਿਹਨੇ ਖਿੱਚਤੀ?
ਓਏ ਉਹ ਜਾਂਦੀ ਆ ਤੇਰੀ ਪੌੜੀ ਭਮੀਰੀ ਬਣੀ, ਮੇਰੇ ਸਾਲਿਆ ਥੱਲੇ ਤਾਂ ਉੱਤਰ।
ਮੈਂ ਆਸ਼ਕੀ ਥੋੜੀ ਕਰ ਰਿਹਾ ਸੀ, ਮੈਂ ਤਾਂ ਕੱਦ ਵਧਾ ਰਿਹਾ ਸੀ।
ਅੱਛਾ, ਤੂੰ ਕੱਦ ਵਧਾ ਰਿਹਾ ਸੀ ਹੈਂ?
ਉਹ ਅ, ਹਾਂਜੀ ਹਾਂਜੀ, ਅ, ਕਿਉਂਕਿ ਮੇਰਾ ਸਾਕ ਨਹੀਂ ਨਾ ਹੋ ਰਿਹਾ ਸੀ।
ਸਾਕ ਦਾ ਤਾਂ ਸਾਨੂੰ ਪਤਾ ਨਹੀਂ, ਪਰ ਤੇਰਾ ਕੱਦ ਜ਼ਰੂਰ ਵਧਾ ਦਿੰਨੇ ਆ।
ਮੇਰਾ ਸਾਲਾ ਢਾਈ ਫੁੱਟਾ ਜਿਹਾ।
ਇਹਦੇ ਜੁੱਤੀ ਮਾਰ ਦੇ।
ਲੰਗੜੇ ਲੂਲਿਆਂ ਦੇ ਵਿਆਹ ਕਰਾ ਲੋ, ਕੁੱਬਿਆਂ ਨੂੰ ਘੋੜੀ ਚੜਾ ਲੋ, ਗੂੰਗਿਆਂ ਬੋਲਿਆਂ ਦੀ ਕਿਸਮਤ ਚਮਕਾ ਲੋ, ਮੱਖਣ ਸਿਓ ਮੈਰਿਜ ਬਿਊਰੋ ਤੋਂ ਮੱਖਣੀ ਲਵਾ ਲੋ।
ਇੱਕ ਤਾਂ ਲੋਕਾਂ ਨੇ ਸਾਲਿਆਂ ਨੇ ਛੜੇ ਛੜੇ ਕਹਿ ਕੇ ਜੀਣਾ ਹਰਾਮ ਕਰ ਛੱਡਿਆ।
ਉਹ ਤੇਰੇ ਲਈ ਨਾ ਸਹੀ, ਮੇਰੇ ਵਾਸਤੇ ਹੀ ਕੋਈ ਛੋਟੀ ਮੋਟੀ ਲੱਭ ਜਾਂਦੀ, ਲੋਕਾਂ ਦਾ ਮੂੰਹ ਤਾਂ ਬੰਦ ਹੋ ਜਾਂਦਾ।
ਸਾਲਿਆ, ਜਦੋਂ ਸਾਨੂੰ ਕੋਈ ਆਮ ਸਾਈਜ਼ ਦੀ ਨਹੀਂ ਲੱਭੀ, ਤੇਰੇ ਵਾਲਾ ਸਾਈਜ਼ ਤਾਂ ਉਹੀ ਜੱਗ ਤੇ ਘੱਟ ਆਇਆ।
ਬਈ ਛੜਿਆਂ ਦਾ ਦੁੱਖ ਤਾਂ ਕੋਈ ਛੜਾ ਹੀ ਸਮਝ ਸਕਦਾ ਹੈ। ਮੈਂ ਵੀ ਛੜਾ ਤੁਰਿਆ ਫਿਰਦਾ ਇਹਨਾਂ ਤੇ ਟਰਾਈ ਮਾਰਦਾ, ਕੀ ਪਤਾ ਇਹਨਾਂ ਦੀ ਕਿਸਮਤ ਹੀ ਚਮਕ ਜਾਏ। ਲੱਗ ਗਿਆ ਤਾਂ ਤੁੱਕਾ, ਨਹੀਂ ਤਾਂ ਮੱਖਣ ਸਿਉਂ ਦਾ ਕਮਿਸ਼ਨ ਸੁੱਕਾ, ਉਹ ਵੀ ਮੱਖਣੀ ਲਾ ਕੇ।
ਓਏ ਤੁਹਾਡੇ ਕਰਕੇ ਤਾਂ ਮੇਰੀ ਵੀ ਪੜ੍ਹਾਈ ਦਾ ਕੋਈ ਮੁੱਲ ਨਹੀਂ ਪੈਂਦਾ, ਮੈਨੂੰ ਵੀ ਕੋਈ ਕੁੜੀ ਦੇ ਕੇ ਰਾਜੀ ਨਹੀਂ।
ਪੜ੍ਹਾਈ ਦਾ ਮੁੱਲ ਤਾਂ ਤੇਰਾ ਅਸੀਂ ਪਾ ਦਿੰਨੇ ਆ, ਜਾ ਜਾ ਕੇ ਘਰੇ ਡੰਗਰਾਂ ਨੂੰ ਪੱਠੇ ਪਾ, ਅਸੀਂ ਖੇਤ ਗੇੜਾ ਮਾਰ ਕੇ ਆਉਣੇ ਆ।
ਆਹੋ, ਤੁਸੀਂ ਡੰਗਰਾਂ ਨੇ ਤਾਂ ਮੈਨੂੰ ਡੰਗਰਾਂ ਨਾਲ ਹੀ ਰਲਾਤਾ।
ਓਏ ਗੱਲ ਸੁਣ ਕਰਤਾਰਿਆ, ਅੱਗੇ ਤਾਂ ਆਪਾਂ ਕਦੀ ਖੇਤ ਗਏ ਨਹੀਂ, ਅੱਜ ਕੀ ਕੰਮ ਪੈ ਗਿਆ ਆਪਾਂ ਨੂੰ?
ਸਾਲਿਆ ਆਪਾਂ ਜਾ ਕੇ ਗੋਡੀ ਕਰਨੀ ਹੈ ਖੇਤ। ਇਹ ਤਾਂ ਮੈਂ ਕਰਮੇ ਨੂੰ ਬਹਾਨਾ ਲਾਇਆ ਸੀ ਘਰੇ ਜਾਣ ਦਾ, ਆਪਾਂ ਨਸੀਬੋ ਦੇ ਦਰਸ਼ਨ ਕਰਦੇ ਆ।
ਨਸੀਬ ਤੇਰੇ ਦਰਸ਼ਨ ਨੂੰ ਤਰਸਨ ਛੜੇ ਵਿਚਾਰੇ, ਨਸੀਬ ਤੇਰੇ ਦਰਸ਼ਨ ਨੂੰ ਤਰਸਨ ਛੜੇ ਵਿਚਾਰੇ, ਨਸੀਬ
ਓਏ ਓਏ ਗੱਲ ਸੁਣ, ਉਹ ਗੱਲ ਲੈ ਨਿਕਲ ਗਏ ਵੀ ਹੱਥੋਂ। ਚਲੋ ਕੋਈ ਗੱਲ ਨਹੀਂ, ਆਥਣੇ ਮਾਰੂ ਗੇੜਾ ਇਹਨਾਂ ਦੇ ਘਰੇ। ਸਾਲੇ ਲੋਕਾਂ ਦੀਆਂ ਜਨਾਨੀਆਂ ਦੇਖ ਕੇ ਹੀ ਖੁਸ਼ ਹੋਏ ਫਿਰਦੇ ਐ। ਉਹ ਕੰਜਰੋ, ਮੱਖਣ ਸਿੰਘ ਨੂੰ ਕਹੋ ਇੱਕ ਵੇਰ, ਮੈਂ ਤਾਂ ਲਾ ਦੂੰ ਰਿਸ਼ਤਿਆਂ ਦੇ ਢੇਰ, ਉਹ ਵੀ ਮੱਖਣੀ ਲਾ ਕੇ। ਗੂੰਗਿਆਂ ਦੇ ਬੋਲਿਆਂ ਦੇ ਰਿਸ਼ਤੇ ਕਰਾ ਲੋ।
ਆਏ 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 ਓਏ, ਮਜ਼ਾ ਆ ਗਿਆ।
ਓਏ ਮਜ਼ਾ ਆ ਗਿਆ, ਸਾਲਾ ਵਿੱਚ ਚੜਦਾ ਮੇਰਾ ਬੁਰਾ ਹਾਲ ਹੈ।
ਨਾ ਤੇਰੇ ਕੱਲੇ ਦੇ ਹੀ ਸੱਟਾਂ ਲੱਗੀਆਂ ਹੋਈਆਂ, ਮੇਰੇ ਨਹੀਂ ਦਰਦ ਹੁੰਦਾ?
ਯਾਰ ਛੋਟੂ, ਕੰਜਰਦਿਆਂ ਨੇ ਮੇਰੀ ਢੂਈ ਕੁੜ ਕੁੜ ਕੇ ਗੁਲਗੁਲਿਆਂ ਵਰਗੀ ਕਰਤੀ ਆ।
ਆ ਤੂੰ ਤਾਂ ਭੱਜਿਆ ਆ, ਜਿਹੜੀ ਮੇਰੀ ਉਹਨਾਂ ਨੇ ਛਿੱਤਰ ਪਰੇਡ ਕੀਤੀ ਨਾ, ਆਏ ਹੋਏ ਮੇਰਾ ਕੱਦ ਵਧਣ ਦੀ ਥਾਂ ਤੇ ਘਟਣ ਲੱਗ ਪਿਆ। ਆਏ ਓਏ।
ਆ ਕਿੱਥੋਂ ਮਸਾਜ ਕਰਾ ਕੇ ਆਏ ਆ ਬਈ?
ਯਾਰ ਕਰਮਿਆ।
ਅਸੀਂ ਟਾਹਲੀ ਵੱਢਦੇ ਸੀ, ਉੱਥੋਂ ਡਿੱਗ ਪਏ ਯਾਰ।
ਆਹੋ, ਟਾਹਲੀ ਤੇ ਪਹਿਲਾਂ ਇਹ ਡਿੱਗਿਆ, ਇਹਦੇ ਉੱਪਰ ਮੈਂ ਬੈਠਿਆ ਸੀ, ਫਿਰ ਮੈਂ ਤਾਂ ਡਿੱਗਣਾ ਹੀ ਸੀ ਨਾ।
ਮੈਂ ਜਾਣਦਾ ਜਿਹੜੀ ਤੁਸੀਂ ਨਸੀਬੋ ਵਾਲੀ ਟਾਹਲੀ ਤੋਂ ਡਿੱਗੇ ਆ, ਲੋਕਾਂ ਦੇ ਘਰੇ ਝਾਤੀਆਂ ਮਾਰਦੇ ਸੀ, ਅਗਲਿਆਂ ਨੇ ਕੰਧਾਂ ਤੋਂ ਲਾਹ ਲਾਹ ਕੁੱਟੇ ਆ, ਆ ਗਏ ਕੁੱਟ ਖਾ ਕੇ।
ਆਓ ਖਾਧੀ ਆ ਯਾਰ।
ਹਾਂ,
ਆਪਦੀ ਹਿੱਕ ਤੇ ਹੈ, ਆਪਦੀ ਹਿੱਕ ਤੇ ਜ਼ੋਰ ਤੇ ਖਾਧੀ ਆ ਨਾ, ਤੇਰਾ ਕੀ ਢਿੱਡ ਦੁਖਦਾ ਯਾਰ?
ਓਏ ਕਿਉਂ ਲੋਕਾਂ ਤੋਂ ਕੁੱਟ ਖਾ ਖਾ ਕੇ ਹੱਡ ਤੁੜਾਉਂਦੇ ਹੋ? ਮੈਨੂੰ ਕਹੋ, ਮੈਂ ਕਰਾਵਾਂ ਤੁਹਾਡਾ ਵਿਆਹ, ਉਹ ਵੀ ਮੱਖਣੀ ਲਾ ਕੇ।
ਤੂੰ ਆਪ ਤਾਂ ਛੜਾ ਫਿਰਦਾ, ਸਾਡੇ ਵਿਆਹ ਕਿੱਥੋਂ ਕਰਾਏਗਾ?
ਓਏ ਇਹ ਤਾਂ ਮੈਂ ਤੁਹਾਡੇ ਵਰਗਿਆਂ ਬਾਰੇ ਸੋਚ ਗਿਆ, ਨਹੀਂ ਹੁਣ ਨੂੰ ਤਾਂ ਮੈਂ ਪੰਜ ਸੱਤ ਜਵਾਕਾਂ ਦਾ ਪਿਓ ਹੁੰਦਾ, ਉਹ ਵੀ ਮੱਖਣੀ ਲਾ ਕੇ।
ਉਹ ਮੱਖਣੀ ਲਾ ਚਾਹੇ ਦਹੀਂ ਲਾ, ਪਰ ਸਾਨੂੰ ਸਾਰੀ ਇਹ ਗੱਲ ਸਮਝਾ।
ਦੇਖੋ ਜੀ, ਗੱਲ ਇਹ ਹੈ ਬਈ ਇੱਕ ਵਾਰੀ ਮੈਨੂੰ ਰੱਬ ਜੀ ਨੇ ਦਰਸ਼ਨ ਦਿੱਤੇ, ਮੈਂ ਕਿਹਾ ਮੇਰਾ ਵਿਆਹ ਕਰਵਾ ਦਿਓ।
ਹਾਂ।
ਰੱਬ ਜੀ ਕਹਿਣ ਲੱਗੇ ਜਾਂ ਤਾਂ ਆਪ ਦਾ ਵਿਆਹ ਕਰਾ ਲੈ ਜਾਂ ਲੋਕਾਂ ਦਾ ਕਰਾਈ ਜਾ।
ਹਾਂ। ਹਾਂ।
ਮੈਂ ਲੋਕਾਂ ਵਾਲੀ ਹਾਮੀ ਭਰ ਲਈ।
ਅੱਛਾ।
ਮੈਂ ਸੋਚਿਆ ਵੀ ਜੇ ਲੋਕਾਂ ਦੇ ਘਰ ਘਰ ਵਾਲੀਆਂ ਆ ਗਈਆਂ, ਮੇਰੇ ਘਰ ਤਾਂ ਆਪੇ ਆਜੂ।
ਹਾਂ। ਓਏ ਸਾਡੀਆਂ ਤੀਵੀਆਂ ਤੇ ਅੱਖ ਰੱਖਦਾ ਓਏ।
ਓਏ ਪਹਿਲਾਂ ਤੀਵੀਆਂ ਤਾਂ ਆ ਜਾਂਦੇ, ਰਾਖੀ ਬਾਅਦ ਚ ਕਰ ਲਈ।
ਚੁੱਪ ਕਰ ਜਾ ਓਏ। ਹਾਂ ਦੱਸ ਬਈ ਮੱਖਣਾ, ਸਾਰਿਆਂ ਤੋਂ ਪਹਿਲਾਂ ਕਿਹਦੇ ਕਰੇਗਾ ਹੱਥ ਪੀਲੇ?
ਦੇਖੋ ਜੀ, ਸਭ ਤੋਂ ਪਹਿਲਾਂ ਕਰਤਾਰੇ ਦਾ ਨੰਬਰ ਲੱਗੂ, ਫਿਰ ਹੌਲੀ ਹੌਲੀ ਲੱਗਦੇ ਲੱਗਦੇ ਛੋਟੂ ਦਾ ਵੀ ਨੰਬਰ ਲੱਗ ਜੂ।
ਹੈਂ? ਓ ਨਹੀਂ ਨਹੀਂ, ਪਹਿਲਾਂ ਡੋਲੀ ਮੈਂ ਚੜੂੰਗਾ।
ਚੁੱਪ ਕਰ ਜਾ ਓਏ, ਪਹਿਲਾਂ ਵੱਡੇ ਵਿਆਹ ਕਰਾਉਣਗੇ, ਜਵਾਕਾਂ ਦੀ ਵਾਰੀ ਬਾਅਦ ਚ ਆਊਗੀ।
ਹੈਂ? ਆਹੋ, ਲੱਸੀ ਮੰਗਣ ਵੇਲੇ ਤਾਂ ਜਵਾਕ ਅੱਗੇ ਕਰਤੇ, ਜਦ ਡੋਲੀ ਚੜਨ ਦਾ ਟਾਈਮ ਆਇਆ ਫਿਰ ਵੱਡੇ ਅੱਗੇ ਹੋ ਗਏ।
ਓਏ ਕਾਕਾ, ਜਿੱਦ ਨਹੀਂ ਕਰੀਦੀ ਹੁੰਦੀ, ਲੱਭ ਦੂੰਗਾ ਤੇਰੇ ਮੇਚ ਦੀ ਵੀ। ਰਿਸ਼ਤਿਆਂ ਦੇ ਤਾਂ ਢੇਰ ਲੱਗੇ ਪਏ ਢੇਰ।
ਛੋਟੂ ਚੱਕ ਫਿਰ ਕਹੀ ਤੇ ਟੋਕਰਾ।
ਕਾਦੇ ਵਾਸਤੇ?
ਤੀਵੀਆਂ ਲੈ ਕੇ ਆਈਏ ਢੇਰ ਤੋਂ।
ਫਿੱਟੇ ਮੂੰਹ ਤੇਰੇ।
ਓਏ ਮੂਰਖੋ, ਉਹ ਤੀਵੀਆਂ ਤੀਵੀਆਂ ਪਾਥੀਆਂ ਨਹੀਂ ਜਿਹੜੀਆਂ ਟੋਕਰੇ ਚ ਪਾ ਕੇ ਲੈ ਆਏਗਾ। ਓਏ ਮੇਰੇ ਕਹਿਣ ਦਾ ਮਤਲਬ ਹੈ ਕੁੜੀਆਂ ਤਾਂ ਬਥੇਰੀਆਂ ਮੇਰੇ ਹੱਥ ਵਿੱਚ।
ਹੱਥ ਵਿੱਚ? ਜਰਾ ਖੋਲ ਕੇ ਦਿਖਾਈ ਮੇਰੇ ਨਾਪ ਦੀ।
ਓਏ ਟਿਕ ਜਾ ਓਏ। ਮੱਖਣਾ, ਆ ਕਿੰਨੇ ਪੈਸੇ ਲਏਗਾ ਇੱਕ ਸਾਕ ਦੇ ਤੂੰ?
ਦੇਖੋ ਜੀ, ਪੈਸੇ ਲਵਾਂਗਾ ਐਡਵਾਂਸ ਗਿਆਰਾਂ ਹਜ਼ਾਰ ਰੁਪਏ ਇੱਕ ਰਿਸ਼ਤੇ ਦੇ, ਉਹ ਵੀ ਮੱਖਣੀ ਲਾ ਕੇ।
ਲੱਸੀ ਤਾਂ ਅੱਗੇ ਹੀ ਕੁੱਤੇ ਖਾਣੀ ਕਰਕੇ ਮਿਲਦੀ ਐ, ਨੋਟਾਂ ਤੇ ਲਾਉਣ ਵਾਸਤੇ ਮੱਖਣੀ ਕਿਹੜੇ ਕੰਜਰ ਨੇ ਦੇਣੀ ਐ?
ਯਾਰ ਮੱਖਣਾ ਤੂੰ ਆ, ਸਾਢੇ ਤਿੰਨਾਂ ਦਾ ਥੋਕ ਸੌਦਾ ਮਾਰ।
ਓਏ ਰਹਿਣ ਦੇ, ਐਵੇਂ ਕਿਉਂ ਪੈਸੇ ਖਰਾਬ ਕਰਾਉਣੇ ਆ, ਪਹਿਲਾਂ ਇਹਨੂੰ ਇੱਕ ਸਾਕ ਦੇ ਹੀ ਦੇ ਦੇ। ਜੇ ਤੇਰੇ ਕੋਈ ਸਾਲੀ ਹੋਈ ਆਪਾਂ ਉਹਨੂੰ ਹੀ ਵਿਆਹ ਲਿਆਵਾਂਗੇ। ਹੈਂ, ਤੂੰ ਇੱਕ ਸਾਕ ਦੇ ਹੀ ਦੇ ਦੇ।
ਪਰਾਂ ਮਰ ਗਿਆ ਸਾਲਾ ਵਿੱਚ ਝੜਦਾ ਰਹਿੰਦਾ।
ਪਰਾਂ ਮਰ ਤੂੰ।
ਦੇਖੋ ਜੀ, ਮੇਰੀ ਗੱਲ ਸੁਣੋ ਧਿਆਨ ਨਾਲ। ਪਹਿਲਾਂ ਤੁਸੀਂ ਇਹ ਘਰ ਦਾ ਮੂੰਹ ਮਹਾਂਦਰਾ ਜਿਹਾ ਠੀਕ ਕਰ ਲਓ, ਮੈਂ ਤਾਂ ਬਸ ਗਿਆ ਤੇ ਆਇਆ।
ਕੱਲਾ ਹੀ ਆਏਗਾ ਜਾਂ ਭਾਬੀ ਨੂੰ ਵੀ ਨਾਲ ਲਿਆਏਗਾ?
ਓਏ ਮੂਰਖਾ, ਮੈਂ ਤਾਂ ਵਿਚੋਲਾ ਹੈ, ਵਿਆਹ ਕੇ ਤਾਂ ਕਰਤਾਰਾ ਹੀ ਲਿਆਊ।
ਲੈ ਮੱਖਣ ਸਿਆਂ, ਗਿਣ ਲਾ, ਪੂਰੇ ਗਿਆਰਾਂ ਹਜ਼ਾਰ ਹੈ।
<laughs> ਗਿਣਨ ਨੂੰ ਕੀ ਬੇਇਤਵਾਰੀ ਹੈ ਕੋਈ ਤੁਹਾਡੇ ਤੇ? ਤੁਸੀਂ ਤਾਂ ਮੇਰੇ ਹੁਣ ਪੱਕੇ ਗਾਹਕ ਬਣਨ ਲੱਗੇ ਹੋ। <laughs> ਬਸ ਤੂੰ ਐ ਕਰ, ਆ ਮੂੰਹ ਜਾ ਕਾਲਾ ਕਰ ਲਈ, ਛੇਤੀ ਪਸੰਦ ਆਜੂ, ਉਹ ਵੀ ਮੱਖਣੀ ਲਾ ਕੇ। <laughs>
ਜੇ ਮੱਖਣੀ ਲਾ ਕੇ ਐ ਪਸੰਦ ਆਣ ਲੱਗ ਪਏ, ਫੇਰ ਤਾਂ ਮੈਂ ਕੱਲ ਲੋਕਾਂ ਤੋਂ ਲੱਸੀ ਦੇ ਨਾਲ ਨਾਲ ਮੱਖਣੀ ਵੀ ਮੰਗ ਕੇ ਲਿਆਉਂ, ਚਾਹੇ ਦੋ ਛਿੱਤਰ ਵੱਧ ਹੀ ਪੈ ਜਾਣ। ਹੂੰ।
ਲੰਗੜੇ ਲੂਲਿਆਂ ਦੇ ਵਿਆਹ ਕਰਵਾ ਲੋ, ਗੂੰਗਿਆਂ ਬੋਲਿਆਂ ਦੀ ਕਿਸਮਤ ਚਮਕਾ ਲੋ, ਮੱਖਣ ਸਿਓ ਮੈਰਿਜ ਬਿਊਰੋ ਤੋਂ ਮੱਖਣੀ ਲਵਾ ਲੋ। ਨੀ ਬੰਸੋ, ਨੀ ਮੇਰੀ ਇਹ ਬੰਸ ਕੋਰੇ, ਨੀ ਬੰਸ ਕੋਰੇ ਕਿੱਥੇ ਐ?
ਬੇ ਕੀ ਹੋ ਗਿਆ? ਕਿਉਂ ਇੰਨਾ ਰੌਲਾ ਪਾਇਆ?
ਹਾਏ ਨੀ ਮੇਰੀ ਇਹ ਖੱਟੀਏ ਮਿੱਠੀਏ ਬੰਸੋ, ਆ ਦੇਖ, ਆ ਦੇਖ, ਆ ਦੇਖ ਮੈਂ ਤੇਰੇ ਲਈ ਕੀ ਲੈ ਕੇ ਆਇਆ, ਉਹ ਵੀ ਮੱਖਣੀ ਲਾ ਕੇ।
ਹਾਏ ਵੇ ਮੇਰੇ ਮੱਖਣਾ, ਮਲਾਈ ਦਿਆ ਡੂਨਿਆ ਹੈ, ਤੂੰ ਆ ਗਿਆ? ਤੈਨੂੰ ਦੇਖਣ ਨੂੰ ਤਾਂ ਮੇਰੀਆਂ ਅੱਖਾਂ ਤਰਸ ਗਈਆਂ ਸੀ।
ਮੈਨੂੰ ਦੇਖਣ ਨੂੰ ਕਿ ਇਹਨਾਂ ਨੂੰ ਦੇਖਣ ਨੂੰ?
ਤੈਨੂੰ ਦੇਖਣ ਨੂੰ ਵੀ ਤੇ ਇਹਨਾਂ ਨੂੰ ਵੀ।
ਇਹਨਾਂ ਦਾ ਪਿਆਰ ਕਿਉਂ ਨਾ ਆਵੇ, ਇੱਕ ਪਾਰਟੀ ਤੋਂ ਪੇਮੈਂਟ ਆਈ ਸੀਗੀ, ਪੂਰੇ ਗਿਆਰਾਂ ਹਜ਼ਾਰ ਦੇ ਹੁਣ ਸ਼ਹਿਰੋਂ ਲੈ ਕੇ ਆਇਆ ਤੇਰੇ ਲਈ। ਮੈਂ ਸੋਚਿਆ ਮੇਰੀ ਬੰਸੋ ਦੀ ਰੀਝ ਪੂਰੀ ਹੋ ਜਾਏ, ਉਹ ਵੀ ਮੱਖਣੀ ਲਾ ਕੇ।
ਵੇ ਮੱਖਣਾ, ਹਲੇ ਤਾਂ ਤੂੰ ਸੇਰ ਵਿੱਚੋਂ ਪੂਣੀ ਵੀ ਨਹੀਂ ਕੱਤੀ।
ਚੱਲ ਛੱਡ ਇਹਨਾਂ ਗੱਲਾਂ ਨੂੰ, ਐਂ ਦੱਸ ਕਦੋਂ ਆਵਾਂ ਮੈਂ ਸਿਹਰੇ ਬੰਨ੍ਹ ਕੇ ਮੱਖਣੀ ਲਾ ਕੇ?
ਪਹਿਲਾਂ ਗਹਿਣੇ ਤਾਂ ਪੂਰੇ ਕਰ ਲੈ, ਫੇਰ ਲਾਉਂਗੀ ਮੈਂ ਤੇਰੇ ਨਾਂ ਦੀ ਹੱਥਾਂ ਤੇ ਮਹਿੰਦੀ, ਝਾਂਜਰਾਂ ਪਾ ਕੇ ਤੇਰੇ ਪਿੱਛੇ ਪਿੱਛੇ ਠੁਮਕ ਠੁਮਕ ਕਰਦੀ ਜਾਊਂਗੀ।
ਗਹਿਣੇ ਤਾਂ ਪੂਰੇ ਹੋ ਗਏ ਸਮਝ, ਪਰ ਕੀ ਦੱਸਾਂ, ਇਹ ਛੜਿਆਂ ਨੂੰ ਲੋਟ ਕਰਨਾ ਵੀ ਬੜਾ ਔਖਾ, ਪਰ ਇਹ ਤੇਰਾ ਮੱਖਣ ਸਿਓ ਸਭ ਨੂੰ ਲੋਟ ਕਰ ਲੈਂਦਾ ਹੈ ਮੱਖਣੀ ਲਾ ਕੇ।
ਵੇ ਮੱਖਣਾ, ਇੱਕ ਗੱਲ ਦੱਸ, ਹਲੇ ਤਾਂ ਤੇਰਾ ਵਿਆਹ ਵੀ ਨਹੀਂ ਹੋਇਆ, ਫੇਰ ਤੂੰ ਲੋਕਾਂ ਨੂੰ ਵਿਆਹਾਂ ਦੇ ਚੱਕਰਾਂ 'ਚ ਕਿਵੇਂ ਪਾ ਲੈਨਾ?
<laughs> ਲੋਕਾਂ ਵਿਚਾਰਿਆਂ ਨੂੰ ਕੀ ਪਤਾ ਬਈ ਵਿਚੋਲਾ ਤਾਂ ਹਲੇ ਆਪ ਵਿਆਹ ਦੇ ਚੱਕਰ 'ਚ ਤੁਰਿਆ ਫਿਰਦਾ ਹੈ। ਦੁਨੀਆ ਤਾਂ ਲੁੱਟਣ ਨੂੰ ਪਈ ਐ, ਬਸ ਲੁੱਟਣ ਵਾਲਾ ਚਾਹੀਦਾ ਹੈ ਮੱਖਣੀ ਲਾ ਕੇ। <laughs>